ਹਰ ਵੀਰ ਹੋਰ ਕਿੱਦਾਂ ਹੈ ਵਧੀਆ ਵੀ ਹੈ ਚਲ ਆ ਲੰਘੋ ਮੈਂ ਕਿ ਵੀਰ ਉਹਨਾ ਫੇਰ ਅੱਗੇ ਵੀ ਜਾਣਾ ਹੈ ਥੋੜੀ ਦੇਰ ਹੀ ਹਲਕਾ ਰੁਕੇ ਆ ਇਹਨਾਂ ਅੱਗੇ ਫੇਰ ਮੰਮੀ ਹੁਣਾਂ ਕੋਲ ਵੀ ਜਾਣਾ ਮੰਮੀ ਸਸੀ ਕਾਂਜੀ ਸਾਰਿਆਂ ਨੂੰ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ ਤੇ ਅੱਜ ਬਹੁਤ ਹੀ ਖਾਸ ਦਿਨ ਹੈ ਇਹ ਰਖੜੀ ਦਾ ਧਿਆ ਹੈ ਤੁਹਾਨੂੰ ਪਤਾ ਹੈ ਸਾਰਿਆਂ ਨੂੰ ਤੇ ਮੇਰੇ ਨਾਲ ਸਾਡੇ ਘਰ ਆ ਰਹੇ ਨੇ ਤੇ ਉਹ ਰਖੀ ਲੈ ਕੇ ਆ ਰਹੇ ਨੇ ਤੇ ਉਹਨਾਂ ਦਾ ਫੋਨ ਆਇਆ ਇਹ ਪੁੰਚੜੀ ਵਾਲੇ ਆ ਤੇ ਤੁਹਾਨੂੰ ਮਿਲਾਉਂਦੇ ਹਾਂ ਉਹਨਾਂ ਨਾਲ ਮੇਰਾ ਦਿਨ ਕੀਤਾ ਹੈ ਕਿ ਤੁਹਾਨੂੰ ਉਹਨਾਂ ਨਾਲ ਮਿਲਾਇਆ ਜਾਵੇ ਤੇ ਮਿਲਾਉਂਦੇ ਹਾਂ ਤੁਹਾਨੂੰ ਉਹਨਾਂ ਨਾਲ ਤੇ ਦੇਖੋ ਸਾਡਾ ਵਲੌਗ ਥੈਂਕ ਯੂ ਲੈ ਜੀ ਆ ਗਏ ਆ ਜੀ ਜੀ ਐਨੀ ਸੌਸੇ ਗਾ ਦੇਣੀ ਕਿ ਬਾਗੀ ਦਲੇ ਜੀ ਆ ਬ੍ਰੀ ਚਾਹ ਆ ਲੈ ਲਓ ਆਜੋ ਜਾ ਲੋ ਗੈਲੋ ਉਸ ਆਪ ਦੇ ਕਿੱਕਾ ਆਪ ਐਰ ਬੈਰੀ ਤੇ ਆ ਗਿਆ ਤੇ ਲੈ ਕੇ ਆਇਆ ਐ ਯਾ ਮਾ ਕੇ ਰੱਤ ਨੂੰ ਇਹ ਆਪ ਤੇ ਰਾਈਡ ਸਿਰਖਾਫ ਮੋੜੀ ਦਿੱਤੇ ਆ ਸਿਰਖਾਫ ਵੀ ਇੱਥੇ ਆ ਮੇ ਕੋ ਆ ਗਿਆ ਯੋ ਵੀ ਗਿਆ ਲੋ ਡੀਰ ਤਾਂ ਗ੍ਰਾਮ ਪੜਾਈ ਪਾਣੀ ਨਹੀਂ ਆ ਰਿਹਾ ਪੱਕੇ ਨਹੀਂ ਨਾ ਪਾਈਆਂ ਲਈ ਲਈ ਹੱਸੇਗਾ ਸਾਈਕਲ ਲਈ ਲਈ ਤੇ ਐੇ ਪਪਾ ਪਪਾ ਅਸਟੂਡੀਓ ਲੈਟ ਕੋਈ ਨਾ ਪਾਸਟੂਡੀਓ ਦਲਦੇ ਹਾਂ ਹਾਂ ਹਾਂਜੀ ਤੇ ਮਿਲਦੇ ਜਾ ਕੇ ਹਾਂਜੀ ਚਲੋ ਅਸੀਂ ਜਾਂਦੇ ਅਸਟੂਡੀਓ ਹਾਂਜੀ ਤੇ ਤੇ ਕਿਤੇ ਕਿਤੇ ਸ਼ੁਰੂ ਨਹੀਂ ਸ਼ੁਰੂ ਮਾਸੀ ਦਾ ਸਟੂਡੀਓ ਅਸੀ ਕਾ ਲੱਗੇ ਮੇਰੀ ਭੈਣ ਜੀ ਨੇ ਮੇਰੇ ਵੱਡੇ ਭੈਣ ਜੀ ਨੇ ਕਿ ਅੱਜ ਰਕੜੀ ਦਾ ਤਿਉਹਾਰ ਹੈ ਇਹ ਮਨਾਉਣਾ ਹੈ ਸਾਡੇ ਕੋਲ ਰਕੜੀ ਬੰਨਣਾ ਹੈ ਤੇ ਲੱਗਿਆ ਜੀ ਭੈਣ ਜੀ ਰਕੜੀ ਬੰਨਣਾ ਹੈ ਤੇ ਬਹੁਤ ਹੀ ਪਿਆਰਾ ਰਿਸ਼ਤਾ ਭੈਣ ਭਰਾ ਦਾ ਰਕੜੀ ਦਾ ਤਿਉਹਾਰ ਬੜੀ ਖੁਸ਼ੀ ਹੁੰਦੀ ਜਦੋਂ ਭੈਣਾਂ ਰਕੜੀ ਬੰਨਣਾ ਹੁੰਦੀਆਂ ਤੇ ਉਹ ਸੀਨ ਮੈਂ ਦੇਖਣ ਦੀ ਦੇ ਸਕਦੀ ਮੈਨੂੰ ਵੱਡੇ ਆ ਇਹ ਬੜਾ ਪਿਆਰ ਸੀਗਾ ਸਾਡਾ ਬਚਪਨ ਸਿਰ। ਤਾਰੇ ਤਾਰੇ। Oh no. ਮੈਂ ਨਹੀਂ ਇਹ ਵੀ ਪੈਣਾ ਨਹੀਂ ਹੈ ਗਿਆ। ਉਹ ਮੇਰਾ ਮੂਹਰੇ ਬਣ ਗਿਆ। ਮਾਂ ਹੈ ਕਿ ਦੇ ਦੋ। ਮੈਂ ਸਸਰੀ ਨੂੰ ਭਾਤੀ ਨਾ ਕਰੀ ਬੰਦ ਨੀ। ਲਾ ਵੀਡੀਓ ਮੇਕਰ ਹੋ ਵੀ ਆਉਂਦਾ ਹੁੰਦਾ ਹੁਣ ਤੂੰ ਵੀ ਆਉਂਦਾ ਹੋਵੇ ਆ ਲੈ ਨਿੱਕੇ ਹੁਣ ਤੇਰੀ ਵਾਰੀ ਹੁਣ ਤੂੰ ਜਾ ਤੇਰੀ ਹੋੜੀ ਜਾਂਦੀ ਆ ਗਈ ਕਿੰਝ ਵਧੀਆ ਸੋਹਣੀ ਆ ਜਿਹੜੀ ਉਹ ਫਾਇਦੇ ਉਹ ਲੈ ਕੇ ਆਈ ਸੁਮਨ ਲੈ ਕੇ ਆਈ ਨਾ ਤੂੰ ਕਹਿੰਦਾ ਮੈਨੂੰ ਹੋਰ ਵੀ ਕਈਆਂ ਨੇ ਬਾਦ ਦੇ ਨਹੀਂ ਜਾਂ ਤਾਂ ਬੰਨ ਕੇ ਜਾਂਦਾ ਵੀ ਦੋਵੇਂ ਦੋਵੇਂ ਬੈਠੇ ਕਈ ਵਾਰੀ ਅਦਾਸ ਹੋ ਜਾਂਦੇ ਰਖੜੀ ਦੇ ਜਦੋਂ ਵੀ ਰਖੜੀ ਆਉਂਦੀ ਆ ਤੇ ਮੈਂ ਵੀ ਆਪਣੇ ਪੇਕੇ ਰਕਰੀ ਲੈ ਕੇ ਜਾਣਾ ਵਾ ਤੇ ਇਹਨਾਂ ਦੀ ਭੂਈ ਵੀ ਇਹਨਾਂ ਨੂੰ ਰਕਰੀ ਬੰਦੀ ਆ ਤੇ ਇਹਨਾਂ ਦੀ ਮਾਸੀ ਦੀ ਬੇਟੀ ਵੀ ਇਹਨਾਂ ਨੂੰ ਰਕਰੀ ਬੰਦੀ ਉਹ ਇਹਨਾਂ ਦੀ ਭੈਣ ਬਣੀ ਹੋਈ ਆ ਤੇ ਮੈਂ ਵੀ ਆਪਣੇ ਪੇਕੇ ਰਕਰੀ ਲੈ ਕੇ ਜਾਵਾਂਗੇ ਨਾਲ ਨਾਲ ਸ਼ੂਟ ਕਰਾਂਗੇ ਤੁਹਾਨੂੰ ਉਹ ਵੀ ਸਾਰਾ ਵਲੌਗ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਤੇ ਵੀਡੀਓ ਜੇ ਸਾਡੀ ਚੰਗੀ ਲੱਗਦੀ ਹੈ ਤੁਹਾਨੂੰ ਉੱਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਲਾਈਕ ਕਰਿਓ ਤੁਹਾਨੂੰ ਤੁਹਾਡੀ ਬਹੁਤ ਜ਼ਰੂਰਤ ਆ ਤੁਹਾਡੇ ਸਪੋਰਟ ਦੀ ਸਾਨੂੰ ਬਹੁਤ ਜ਼ਰੂਰਤ ਆ ਪਲੀਜ਼ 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 ਸਾਨੂੰ ਸਪੋਰਟ ਕਰੋ ਤਿਆੜੀ ਵੀਡੀਓ ਨੂੰ ਸ਼ੇਅਰ ਕਰੋ ਅਸੀਂ ਕੋਈ ਜ਼ਿਆਦਾ ਪੈਸੇ ਵਾਲੇ ਨਹੀਂ ਆ ਮਤਲਬ ਜੋ ਮੇਰੇ ਕੋ ਸਰਦਾ ਬੰਦਾ ਸੀ ਕਿ ਮੈਂ ਆਪਣੇ ਭੈਣ ਜਿਹੜੋਂ ਦਿੱਤਾ ਤੇ ਇਹਨਾਂ ਨੇ ਵੀ ਹੱਸ ਕੇ ਪ੍ਰਵਾਨ ਕੀਤਾ ਤੇ ਗਾਈਜ਼ ਹੁਣ ਚੱਲੇ ਆਂ ਕੋਈ ਨਹੀਂ ਛੱਡਣਾ ਫੇ ਤੁਹਾਨੂੰ ਉੱਥੇ ਜਾ ਕੇ ਮਿਲਦੇ ਆਂ ਦੇ ਵੀ ਜਾਣਾ ਹੈ ਥੋੜੀ ਦੇਰੀ ਹੜਕਾ ਰੁਕੇ ਆ ਇਹਨਾਂ ਅੱਗੇ ਫਿਰ ਮੰਮੀ ਹੁਣਾਂ ਕੋਲ ਵੀ ਜਾਣਾ ਮੰਮੀ ਹੁਣੇ ਖਲਤਿਆ ਰਹਿੰਦੇ ਨੇ ਪਹਿਲਾ ਘਰ ਸਾਡਾ ਉਹ ਖਲਤੀਆਂ ਤੇ ਮੈਂ ਵਿਆਹ ਕੇ ਆਈ ਹੂੰ ਫਿਰ ਦਿਨ ਤੁਹਾਨੂੰ ਫਿਰ ਕਰਾਂਗੇ ਮਨਾਵਾਂਗੇ ਉਹਨਾਂ ਨਾਲ ਵੀ ਸਕੂਲ バス ਲੱਗਦੀ ਪਈ ਫਾਈਵੇ ਆ ਗਿਆ ਆ ਤੇ ਬੇੜੇ ਦੇ ਦੋਵੇਂ ਅੱਗੇ ਅੱਗੇ ਜਾਣ ਲਏ ਤੇ ਹੁਣ ਗਾਈਜ਼ ਇੱਥੇ ਅਸੀਂ ਰੁਕ ਗਏ ਆ ਵੇ ਲੋ ਛੜਕ ਨੂੰ ਉਧਰੋਂ ਮਾਰ ਆ ਗਏ ਅਸੀਂ ਇੱਧਰ ਤੇ ਆਹ ਵੇਖੋ ਸੁਖਾਵ ਹੁਣ ਅਸੀਂ ਟੈਂਪੂ ਰਿਕਾਵਾਂਗੇ ਤੇ ਫਿਰ ਕੋਈ ਨੂੰ ਚੜਾਵਾਂਗੇ ਤੇ ਫਿਰ ਅਸੀਂ ਚੱਲਦੇ ਆ ਫਿਰ ਆਹ ਵੇਖੋ ਹੁਣ ਇੱਧਰ ਖਲੋਤੇ ਆ ਇੰਤਜ਼ਾਰ ਹੁੰਦਿਆ ਵਾ ਟੈਂਪੂ ਦਾ